ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, Reliance Foundation ਵੱਲੋਂ ਆਏ ਹਾਂ ਅਸੀਂ ਸਾਰੇ। ਅਸੀਂ ਇਹ ਜਿਹੜੇ ਹੜ੍ਹ ਪੀੜਿਤ ਲੋਕੀ ਹਨ, ਉਹਨਾਂ ਦੀ ਮਦਦ ਲਈ ਰਿਲਾਇੰਸ ਨੇ ਬੜਾ ਵੱਡਾ ਇੱਕ ਕਦਮ ਚੱਕਿਆ, ਜਿਹੜੇ ਕਿ ਪੂਰਾ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਛੋਟੇ ਛੋਟੇ ਵਿਲੇਜ, ਜਿੱਥੇ ਕਿ ਹੜ੍ਹ ਦੇ ਨਾਲ ਪੀੜਿਤ ਹੋਏ ਲੋਕਾਂ ਨੂੰ ਅਸੀਂ ਸਹਿਯੋਗ ਦੇਣ ਲਈ ਆਏ ਹਾਂ, ਜਿਹਦੇ ਵਿੱਚ ਅਸੀਂ ਘੱਟੋ ਘੱਟ ਵੀ ਗਰਾਊਂਡ ਜ਼ੀਰੋ ਦੇ ਉੱਤੇ ਉਤਰ ਕੇ ਪੂਰੇ ਕਵਰ ਕਰ ਰਹੇ ਹਾਂ ਕਿ ਕਿੱਥੇ ਸਾਨੂੰ ਕਿਸ ਚੀਜ਼ ਦੀ ਲੋੜ ਹੈ, ਰਾਹਤ ਸਮੱਗਰੀ ਦੇ ਲਈ ਖਾਣ ਪੀਣ ਦਾ ਸਮਾਨ, ਔਰ ਇਸ ਤੋਂ ਇਲਾਵਾ ਜਿੱਥੇ ਸਾਨੂੰ ਲੱਗਦਾ ਪਿਆ ਕਿ ਇੱਥੇ ਪਾਣੀ ਦੇ ਨਾਲ ਹੋ ਰਹੀਆਂ ਬਿਮਾਰੀਆਂ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਮੈਡੀਸਿਨ ਪ੍ਰੋਵਾਈਡ ਕਰਵਾ ਰਹੇ ਹਾਂ। ਇਸ ਦੇ ਨਾਲ ਨਾਲ ਅਸੀਂ ਇਹ ਵੀ ਧਿਆਨ ਰੱਖ ਰਹੇ ਹਾਂ ਕਿ ਇਸ ਦੇ ਨਾਲ ਹਰ ਬੰਦੇ ਨੂੰ ਮੁਹੱਈਆ ਕਰਵਾਈ ਜਾਏ। ਜਿਹੜੀ ਸਾਡੀ ਕੰਪਨੀ ਨੇ ਇਸ ਚੀਜ਼ ਨੂੰ ਸਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈਗੀ ਹੈ, ਉਸ ਨੂੰ ਅਸੀਂ ਹਰ ਮਦਦਗਾਰ ਤੱਕ ਪਹੁੰਚਾ ਸਕੀਏ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਮਦਦ ਕਰ ਚੁੱਕੇ ਹੋ?
ਇਸ ਤੋਂ ਪਹਿਲਾਂ ਅਜਨਾਲਾ ਡਿਸਟ੍ਰਿਕਟ ਨੂੰ ਅਸੀਂ, ਜਿਹੜਾ ਅੰਮ੍ਰਿਤਸਰ ਡਿਸਟ੍ਰਿਕਟ ਨੂੰ ਆਪਾਂ ਕਵਰ ਕੀਤਾ ਹੈ। ਉਸ ਤੋਂ ਇਲਾਵਾ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸੈਕਿੰਡ ਸਟੈਪ ਆਪਾਂ ਲਿੱਤਾ ਹੈ। ਇਹਦੇ ਨਾਲ ਜਿੰਨੇ ਸਰਾਊਂਡਿੰਗ ਏਰੀਆ ਹੈਗੇ ਆ, ਨਡਾਲਾ, ਬੇਗੋਵਾਲ ਇੱਧਰਲੀ ਸਾਈਡ ਔਰ ਸੁਲਤਾਨਪੁਰ ਲੋਧੀ, ਇਹਨਾਂ ਨੂੰ ਕਵਰ ਕਰ ਰਹੇ ਹਾਂ ਜੀ।
अब हम लोग Reliance Foundation, Vantara, जियो, रिटेल, हम सब लोग मिलकर की district administration Amritsar, district administration Kapurthala and community representative, उनका सपोर्ट से हम लोग अभी रिलीफ डिस्ट्रीब्यूशन ऑलरेडी पिछले कुछ हफ्ते से स्टार्ट किए हैं। एंड प्रेजेंटली हम लोग 10,000 फैमिलीज के लिए बेसिकली जो हेल्प एक्सटेंड कर रहे हैं Reliance Foundation तरफ से, एंड जिसमें shelter kit, emergency shelter kit, dry ration and hygiene kit का व्यवस्था हुआ है। एंड उसमें अभी अगर देखेंगे तो अराउंड हमारा अमृतसर में 1000 फैमिलीज को हम लोग already dry ration and sanitation kit, hygiene kit and shelter kit already provide कर चुके हैं।
ਹੜ੍ਹਾਂ ਦੀ ਮੁਸ਼ਕਿਲ ਸਥਿਤੀ ਦੇ ਵਿੱਚ ਪੰਜਾਬ ਪਿਛਲੇ ਡੇਢ ਮਹੀਨੇ ਤੋਂ ਜੂਝ ਰਿਹਾ ਹੈਗਾ ਤੇ ਬਹੁਤ ਸਾਰੀ ਜਿਹੜੀ ਕਮਿਊਨਿਟੀ ਸਰਵਿਸ ਹੈਗੀ ਆ, ਉਹ ਅੱਗੇ ਆਪਣੇ ਤੌਰ ਤੇ ਆਏ ਨੇ, ਜਿਨ੍ਹਾਂ ਨੇ ਬਹੁਤ ਸਾਰੀ ਮਦਦ ਜਿਹੜੀ ਹੈਗੀ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮੋਢੇ ਨਾਲ ਮੋਢਾ ਲਾ ਕੇ ਕੀਤੀ ਹੈ। ਸੋ ਉਸੇ ਸੀਰੀਜ਼ ਦੇ ਵਿੱਚ Reliance Foundation, ਜਿਹੜੇ I think ਹੋਰ ਵੀ ਜ਼ਿਲ੍ਹਿਆਂ ਦੇ ਨਾਲ ਕੋਲੈਬੋਰੇਟ ਕਰ ਰਹੇ ਨੇ, ਉਹਨਾਂ ਨੇ ਕਪੂਰਥਲਾ ਦੇ ਵਿੱਚ ਆ ਕੇ ਵੀ ਜਿਹੜਾ ਹੈਗਾ 4000 ਫੈਮਲੀਜ਼ ਨੂੰ ਉਹਨਾਂ ਦੀਆਂ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਇਸ ਟਾਈਮ ਤੇ, ਚਾਹੇ ਉਹ ਸੈਨੀਟੇਸ਼ਨ ਦੇ ਵਿੱਚ ਹੈ, ਚਾਹੇ ਦੂਸਰੀਆਂ ਕਿਟਸ ਹੈਗੀਆਂ, ਪੀਣ ਵਾਲਾ ਪਾਣੀ ਹੈਗਾ, ਉਹਦੇ ਵਿੱਚ ਉਹਨਾਂ ਨੇ ਜਿਹੜਾ ਉਹ ਕੋਲੈਬ ਕਰਕੇ ਜਿਹੜਾ ਹੈ ਆਪਣਾ ਹੱਥ ਵਧਾਇਆ ਹੈਗਾ। ਐਂਡ ਕਿਉਂਕਿ ਜਿਹੜਾ ਨੁਕਸਾਨ ਹੈਗਾ ਉਹ ਬਹੁਤ ਜ਼ਿਆਦਾ ਹੈ, ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਵੀ ਫਾਊਂਡੇਸ਼ਨਸ ਜਾਂ ਉਹ ਅੱਗੇ ਆ ਰਹੇ ਹੈਗੇ ਆ, ਸੋ ਸਾਰਿਆਂ ਨਾਲ ਰਲ ਕੇ ਜਿਹੜਾ ਹੈਗਾ ਹੈ, ਇਹਦੀ ਭਰਪੂਰਤੀ ਜਿਹੜੀ ਉਹ ਕੀਤੀ ਜਾ ਸਕਦੀ ਹੈ ਐਂਡ ਇੱਕ ਬੈਟਰ ਲਾਈਫ ਜਿਹੜੀ ਉਹ ਲੋਕਾਂ ਨੂੰ।
ਵਾਟਰ ਲੈਵਲ ਰਿਸੀਡ ਕਰ ਗਿਆ, ਹੁਣ ਉੱਥੇ ਹੈਲਥ ਡਿਪਾਰਟਮੈਂਟ ਦਾ ਜ਼ਿਆਦਾ ਰੋਲ ਆ ਜਾਂਦਾ ਉਹਦੇ। ਜਿਵੇਂ ਵਾਟਰ ਰਿਸੀਡ ਕਰ ਗਿਆ, ਹੁਣ ਐਪੀਡੈਮਿਕਸ ਜਿਸ ਤਰ੍ਹਾਂ ਕਿ ਡਾਇਰੀਆ ਦੇ ਕੇਸਸ ਹੋਣਗੇ ਜਾਂ ਡੇਂਗੀ ਦੇ ਕੇਸਸ ਹੋਣਗੇ, ਜ਼ਿਆਦਾਤਰ ਮੱਛਰ ਵਗੈਰਾ, ਕਿਉਂਕਿ ਮੋਇਸਟ ਵੈਦਰ ਆ, ਉੱਪਰੋਂ ਧੁੱਪ ਹੋਣ ਲੱਗ ਰਹੀ ਹੈ। ਸੋ ਇਹ ਜਿਹੜਾ ਬਹੁਤ ਹੀ ਕੰਡਿਊਸਿਵ ਐਟਮੋਸਫੇਅਰ ਹੈਗਾ ਮੱਛਰਾਂ ਦੀ ਪ੍ਰੋਲੀਫਰੇਸ਼ਨ ਲਈ ਨਾ।
ਸੋ ਹੈਲਥ ਡਿਪਾਰਟਮੈਂਟ ਨੂੰ ਜ਼ਿਆਦਾ ਵਿਜੀਲੈਂਟ ਰਹਿਣ ਦੀ ਲੋੜ ਆ, ਪਰ ਸਾਡੀਆਂ ਟੀਮਸ, ਸਟੇਟ ਗਵਰਨਮੈਂਟ ਦੀ ਇੱਕ ਸਪੈਸ਼ਲ ਕੈਂਪੇਨ ਸਾਡੀ ਚੱਲ ਹੀ ਰਹੀ ਆ ਫॉर ਦਾ 14 ਤਰੀਕ ਤੋਂ ਆਲਰੇਡੀ। ਉਹਦੇ 'ਚ ਅਸੀਂ ਜਾ ਕੇ ਘਰ ਘਰ ਦੇ ਵਿੱਚ ਆਪਣੀ ਮੈਡੀਸਨਲ ਕਿਟਸ ਵੀ ਡਿਸਟ੍ਰੀਬਿਊਟ ਕੀਤੀਆਂ। ਤਿੰਨ ਸਟੈਪਸ ਸੀਗੀ, ਫੋਗਿੰਗ ਹੁਣ ਚੱਲ ਰਹੀ ਆ ਵਿਲੇਜਸ ਦੇ ਵਿੱਚ, ਤੇ ਇਸ ਤੇ ਹੁਣ ਰਿਲਾਇੰਸ ਵਾਲਿਆਂ ਨੇ ਸਾਡੇ ਨਾਲ ਕੋਲੈਬੋਰੇਟ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ in the form of chemicals they have supplied to us, and POL the issue ਆ, ਉਹ ਵੀ ਫੋਗਿੰਗ ਵੀ ਹੈ। ਜਿਹੜਾ ਕਲੀਨ ਵਾਟਰ ਬਹੁਤ ਹੀ ਜਿਹੜਾ ਕਿ ਹੁਣ ਡਾਇਰ ਨੀਡ ਆ ਉਹਨਾਂ ਵਿਲੇਜਸ ਦੇ ਵਿੱਚ, clean water and fresh vegetables. ਮੈਂ ਤਾਂ ਲੋਕਾਂ ਨੂੰ ਇਹੀ ਕਹਾਂਗਾ ਵੀ ਇਹ ਕੋਈ ਬਹੀ ਸਬਜ਼ੀ ਜਾਂ ਬਾਹਰੋਂ ਲੈ ਕੇ ਫੂਡ ਨਾ ਖਾਧਾ ਜਾਵੇ। Reliance Foundation ਵਾਲੇ ਫॉर ਦਾ ਲਾਸਟ ਸਾਡੇ ਨਾਲ ਹੀ ਆ ਹਫਤਾ 10 ਦਿਨ ਤੋਂ, ਬਹੁਤ ਜ਼ਿਆਦਾ ਹੈਲਪ ਇਹਨਾਂ ਨੇ ਕੀਤੀ ਆ, ਔਰ ਜਿਹੜੇ ਲੋਕਾਂ ਨੂੰ ਇਹ ਮਤਲਬ ਕਿ ਜਿਹੜਾ ਕਿ ਇਮੀਡੀਏਟ ਡੋਰ ਸਟੈਪ ਤੇ ਜਿਹੜੀ ਮਦਦ ਆ, ਉਹ ਇਹ ਲੋਕ ਕਰ ਰਹੇ ਆ। I am really very thankful to the Reliance Foundation.